ਤਿਆਰੀਆਂ ਕਿੱਧਰ ਦੀਆਂ ਕਰਨ ਡੀਆਂ, ਉਹ ਖੋਹ ਕੇ ਲੈ ਗਏ।
ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿ ਮੁੰਡਾ ਸੀ ਸਾਡਾ ਇੱਥੇ ਖੜਾ ਹਾਂ।
ਹੂੰ ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ ਹਸਪੀਟਲ?
ਕਿ ਹਸਪਤਾਲ ਲੈ ਕੇ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਹੀ ਗਏ ਨਾਲ।
ਹੂੰ ਕੋਈ ਬੱਚਾ ਹੈ ਪਰਿਵਾਰ ਦੇ ਵਿੱਚ?
ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ ਪੰਜਾਂ ਸੱਤਾਂ ਸਾਲਾਂ ਬਾਅਦ ਲਿਆ ਸੀ।
ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਇਹ ਬੱਚਾ ਅੱਜ ਮੁੰਨਣ ਕਰਾਉਣ ਚੱਲੇ ਸੀ ਉਹਦੇ ਮਹਾਮਾਈ ਦੇ, ਤਾਂ ਗੱਡੀ ਇੱਧਰੋਂ ਆਈ ਹੈ ਜੀ।
ਹੂੰ ਹੂੰ
ਕਾਫੀ ਪਹਿਲਾਂ ਕੁੱਤਾ ਦਿੱਤਾ ਥੱਲੇ, ਬਾਅਦ ਚੋਂ ਮੁੰਡਾ ਇੱਥੋਂ ਦੌੜ ਗਿਆ, ਉਰੇ ਆ ਗਿਆ ਗੱਡੀ ਦੇ, ਗੱਡੀ ਉਸ ਤੇ ਚੜਾ ਕੇ।
ਹੂੰ
ਗੱਡੀ ਰੋਕੀ ਨਹੀਂ ਉਹਨੇ, ਗੱਡੀ ਇੱਧਰ ਚੱਲ ਗਈ ਦਮੋਰੀ ਅੱਗੇ।
ਅੱਛਾ। ਗੱਡੀ ਰੋਕੀ ਨਹੀਂ ਉਹਨੇ?
ਨਹੀਂ।
ਨੰਬਰ ਯਾਦ ਹੈ ਕੋਈ ਗੱਡੀ?
ਨੰਬਰ ਪੁਲਿਸ ਵਾਲਿਆਂ ਨੂੰ ਦੇਖ ਲਿਆ ਉਹਨਾਂ ਨੇ, ਟਰੇਸ ਹੋ ਗਿਆ, ਕਰ ਰਹੇ ਹੋ ਕਾਰਵਾਈ।
ਹੂੰ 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 ਕਿੰਨੇ ਸਾਲ ਦਾ ਬੱਚਾ ਸੀਗਾ?
ਤਿੰਨ ਸਾਲ ਦਾ।
ਤਿੰਨ ਸਾਲ ਦਾ ਬੱਚਾ ਸੀ, ਉਹਦੀ ਡੈਥ ਹੋ ਗਈ।
ਹਾਂਜੀ।
ਤੁਸੀਂ ਕੀ
ਹਾਂਜੀ, ਅੱਜ ਅੱਜ ਮੁੰ- ਮੈਂ ਮੁੰਡੇ ਦਾ ਚਾਚਾ ਜੀ।
ਚਾਚਾ ਲੱਗਦਾ?
ਹਾਂਜੀ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਹੈ। ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤਿਰਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੂ SUV ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉਹ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਆ ਉਹ।